ਝੋਨਾ ਲਾਉਣ ਗਏ ਸੀ। ਝੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ। ਰੋਟੀ ਖਾਂਦੇ ਫਿਰ ਇੱਕ ਮੋਟਰਸਾਈਕਲ 'ਤੇ ਮੈਂ ਦੋ ਵੇਖੇ ਸੀ ਜਿਹੜੇ ਆਉਂਦੇ ਸੀ। ਪਹਿਲਾਂ ਇੱਕ ਆਉਂਦਾ ਸੀ, ਉਹ ਉਹ ਬਾਅਦ ਵਿੱਚ ਆਇਆ। ਪਹਿਲਾਂ ਜਿਹੜਾ ਆਇਆ ਸੀ ਉਹ ਗਗਨਦੀਪ ਸੀ। ਉਹਨੇ ਮੇਰੇ ਨਾਲ ਰੋਟੀ ਖਾਂਦਿਆਂ ਉਹਨਾਂ ਜ਼ਬਰਦਸਤੀ ਕੀਤੀ ਅਤੇ ਜਿਹੜਾ ਉਹਦਾ ਚਾਚਾ ਸੀ, ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ, ਜਾਨੋਂ ਮਾਰਨ ਦੀ। ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਉਹ ਗਗਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਉਹ ਕਰਦਾ ਰਿਹਾ। ਫਿਰ ਮੈਂ ਇੰਨੀ ਆਵਾਜ਼ ਉੱਚੀ ਆਵਾਜ਼ਾਂ ਮੈਂ ਕੱਢੀਆਂ, ਇੰਨੀ ਉੱਚੀ ਬੋਲੀ, ਫਿਰ ਮੇਰਾ ਪਰਿਵਾਰ, ਚਾਚਾ ਜੀ ਹੁਣੀ ਲਾਗੇ ਆਏ। ਉਹਨਾਂ ਨੇ ਫਿਰ ਮੈਨੂੰ, ਉਹਨਾਂ ਨੇ ਵੇਖਿਆ, ਉਹਨਾਂ ਨੇ ਬਚਾਇਆ। ਉਹ ਫਿਰ ਉਹਨਾਂ ਦੇ ਹੱਥ ਵਿੱਚ ਗਗਨਦੀਪ ਆ ਗਿਆ ਸੀ। ਗਗਨਦੀਪ ਫਿਰ ਛੁੱਟ ਕੇ ਭੱਜ ਗਿਆ ਸੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਵੀ ਉਹਦੇ 'ਚ ਪਰਚਾ ਕਰਨਾ ਚਾਹੁੰਦੇ ਹਾਂ।
ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰ ਜਨਾਹ ਕੀਤਾ?
ਹਾਂਜੀ ਹਾਂਜੀ ਕੀਤਾ ਸਰ।
ਕੀ ਮੰਗ ਕੀ ਕਰਦੇ ਹੋ? ਇਨਸਾਫ ਦੀ ਮੰਗ ਕਰਦੇ?
ਮੰਗ ਇਨਸਾਫ ਦੀ, ਪਰਚਾ ਕਰਾਉਣਾ ਚਾਹੁੰਦੇ ਆ।
ਕੁੜੀ ਦੀਆਂ ਆਵਾਜ਼ਾਂ ਸੁਣੀਆਂ, ਅਸੀਂ ਲਾਗੇ ਕੰਮ ਕਰ ਰਹੇ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ।
ਕਾਹਦਾ ਕੰਮ ਕਰ ਰਹੇ ਸੀ?
ਅਸੀਂ ਝੋਨਾ ਲਾ ਰਹੇ ਸੀ ਜੀ।
ਕਿਹੜੇ ਪਿੰਡ ਜੀ?
ਪਿੰਡ ਚੱਕ ਡੋਗਰਾਂ ਜੀ।
ਅੱਛਾ ਜੀ, ਕੀ ਹੋਇਆ, ਕੀ ਗੱਲ ਹੋਈ ਫਿਰ? ਸਾਰੀ ਪੂਰੀ ਗੱਲ ਕੀ ਦੱਸੋ।
ਤੇ ਸਰ ਅਸੀਂ ਫਿਰ ਅ, ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਰ ਅਸੀਂ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉੱਥੋਂ ਭੱਜ ਗਿਆ, ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਦਰਬਾਰਾ ਸਿੰਘ। ਤੇ ਸਰ ਅਸੀਂ ਗਗਨਦੀਪ ਸਿੰਘ ਨੂੰ ਉੱਥੋਂ ਫੜ ਲਿਆ। ਮੌਕੇ ਤੇ ਹਵੜਾ ਦੁਬੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਜ ਗਿਆ। ਬਕਾਇਦਾ ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ ਸਰ ਛੁੱਟ ਕੇ ਤੇ ਭੱਜ ਗਿਆ ਜੀ। ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ। ਮੌਕੇ ਦੇ ਵਿੱਚ ਸਾਡੇ ਤੋਂ ਛੁੱਟ ਕੇ ਭੱਜ ਗਏ ਆ।
ਕੀ ਉਹਦੇ ਲਈ ਦਰਖਾਸਤ ਦਿੱਤੀ ਕੋਈ ਨਹੀਂ?
ਸਰ ਅਸੀਂ ਦਰਖਾਸਤਾਂ ਦਿੱਤੀਆਂ, ਬਹੁਤ ਕੁਝ ਹੋਇਆ, ਸਾਡੀ ਗੱਲ ਨਹੀਂ ਸੁਣੀ ਗਈ ਕਿਤੇ। ਹਾਂਜੀ।
ਕੋਈ ਜ਼ਬਰ ਜਨਾਹ ਵੀ ਕੀਤਾ ਕੁੜੀ ਨਾਲ ਕਿ?
ਹਾਂਜੀ ਹਾਂਜੀ, ਕੁੜੀ ਨੇ ਬਹੁਤ ਚੀਕਾਂ ਮਾਰੀ, ਅਸੀਂ ਜਾ ਕੇ ਵੇਖਿਆ, ਫਿਰ ਅਸੀਂ ਕੱਪੜੇ ਪਵਾਏ, ਸਾਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ। ਔਰ ਉਹ ਫੌਜੀ ਸੀ, ਉਹ ਜਾਣਦਾ ਸੀ ਸਾਰਾ ਕੁਝ, ਉਹ ਸਾਡੇ ਤੋਂ ਝਕਾਨੀ ਮਾਰ ਕੇ ਨਿਕਲ ਗਿਆ।
ਉਹਦੇ ਕੱਪੜੇ ਵੀ ਲੈ ਗਏ ਤੁਸੀਂ?
ਹਾਂਜੀ, ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ, ਉਹਦੀ ਟੀ-ਸ਼ਰਟ ਪਾੜੀ ਉੱਥੇ ਰਹਿ ਰਹਿ ਗਈ।
ਉਹ ਸਾਡੇ ਦਰਖਾਸਤ ਮਿਲੀ ਆ, ਬਹੁਤ ਸਾਡੇ ਸੈੱਲ ਜਿਹੜੇ ਆ ਉਹ ਸਾਡੇ ਉਹ ਉਹਦੇ ਕ- ਕਰਦੇ ਆ, ਜੋ ਘਰ ਵੀ ਅਮਲ 'ਚ ਲਿਆਂਦੀ ਜਾਊਗੀ।
ਉਹ ਹੋਈ ਬਿਆਨ ਦਰਜ ਜੀ ਕੁੜੀ ਦੇ ਕੋਲ?
ਤੇ ਅਜੇ ਤੱਕ ਨਹੀਂ ਆਈ, ਜਦੋਂ ਇਹ ਕਾਰਵਾਈ ਕਰ ਕੀਤੀ ਜਾਊਗੀ।
ਫੜ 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 ਓਏ, ਇੱਕ ਓਏ ਓਏ ਆ ਫੜ ਫੜ, ਉਹ ਭੱਜ ਗਿਆ, ਫੜ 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 ਲਾ, ਫੜ ਲਾ ਆਇਆ, ਫੜ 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 ਓਏ, ਫੜੀ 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 ਫੜ ਇਹਨੂੰ, ਫੜ ਲਾ। ਉਹ ਗਿਆ ਈ, ਉਹ ਗਿਆ ਈ ਓਏ ਉੱਤੋਂ ਦੀ ਉਹ ਗਿਆ ਜੇ। ਆ ਭੱਜ ਗਿਆ, ਜਾਂਦਾ ਜੇ।